ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਮਨੁੱਖਤਾ ਦੀ ਮਾਨਸਿਕਤਾ ਦੇ ਦੋ ਭਿਆਨਕ ਰੋਗ ਦੱਸੇ ਹਨ, ਜਿਹੜੇ ਬਹੁਤ ਪੁਰਾਣੇ ਹਨ। ਪਾਤਸ਼ਾਹ ਆਖਦੇ ਹਨ, ਹਉਮੈ ਦੀਰਘ ਰੋਗ ਹੈ। ਦੀਰਘ ਦਾ ਮਤਲਬ ਹੁੰਦਾ ਲੰਮਾ। ਪਾਤਸ਼ਾਹ ਕਹਿੰਦੇ ਹਉਮੈ ਦਾ ਰੋਗ ਹੈ ਜਿਹੜਾ, ਉਹ ਮਨੁੱਖਤਾ ਨੂੰ, ਮਨ ਨੂੰ ਬਹੁਤ ਪੁਰਾਣਾ ਲੱਗਿਆ ਹੋਇਆ ਹੈ, ਜਿਸ ਨੂੰ ਅਸੀਂ ਮੈਂ ਮੈਂ ਆਖਦੇ ਹਾਂ, ਮੇਰੀ ਮੇਰੀ ਆਖਦੇ। ਜਦੋਂ ਇਹ ਲੱਗ ਜਾਂਦਾ ਹੈ ਤੇ ਮਹਾਰਾਜ ਕਹਿੰਦੇ ਹਨ, ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੈ। ਜਦੋਂ ਮੇਰੀ ਮੇਰੀ ਹੋ ਜਾਂਦੀ ਹੈ ਤਾਂ ਕੋਈ ਵੀ ਕਾਰਜ ਨਹੀਂ ਸੌਰਦਾ ਹੈ। ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰੈ ਆਏ। ਜਦੋਂ ਮੈਂ ਮੈਂ ਤੋਂ ਤੂੰ ਤੂੰ ਆ ਜਾਂਦੀ ਹੈ ਤੇ ਸਾਰੇ ਕਾਰਜ ਸੌਰ ਜਾਂਦੇ ਹਨ, ਬਖਸ਼ਿਸ਼ਾਂ ਦੇ ਘਰ ਵਿੱਚ ਆ ਜਾਂਦਾ ਹੈ ਮਨੁੱਖ। ਦੂਸਰਾ ਰੋਗ ਹੈ, ਗੁਰੂ ਪਾਤਸ਼ਾਹ ਆਖਦੇ ਹਨ, ਇਹ ਤ੍ਰਿਸ਼ਨਾ ਵੱਡਾ ਰੋਗ ਹੈ। ਤ੍ਰਿਸ਼ਨਾ ਦਾ ਰੋਗ, ਭੁੱਖ ਦਾ ਰੋਗ, ਇਕੱਠੇ ਕਰੀ ਜਾਣਾ, ਇਹ ਵੀ ਮਿਲੇ, ਇਹ ਵੀ ਮਿਲੇ, ਇਹ ਵੀ ਮਿਲੇ। ਗੁਰੂ ਪਾਤਸ਼ਾਹ ਜੀ ਦੱਸਦੇ ਨੇ ਕਿ ਜਿਵੇਂ ਜਿਵੇਂ ਮਨੁੱਖ ਨੂੰ ਕੋਈ ਰੋਗ ਲੱਗ ਜਾਂਦਾ ਹੈ ਨਾ, ਉਹਨੂੰ ਮੌਤ ਚੇਤਾ ਆਉਂਦੀ ਹੈ। ਪਰ ਇਹ ਤ੍ਰਿਸ਼ਨਾ ਦਾ ਰੋਗ ਐਸਾ ਹੈ, ਜਿਵੇਂ ਜਿਵੇਂ ਲੱਗਦਾ ਹੈ ਵੱਧਦਾ ਹੀ ਜਾਂਦਾ ਹੈ ਤੇ ਮੌਤ ਭੁੱਲ ਜਾਂਦੀ ਹੈ। ਇਹ ਤ੍ਰਿਸ਼ਨਾ ਵੱਡਾ ਰੋਗ ਲੱਗਾ, ਮਰਨ ਮਨੋਂ ਵਿਸਾਰਿਆ। ਇਸੇ ਨੂੰ ਪਾਤਸ਼ਾਹ ਆਖਦੇ ਹਨ, ਤ੍ਰਿਸ਼ਨਾ ਵਿਰਲੇ ਹੀ ਕੀ ਬੁੱਝੀ ਹੈ, ਕੋਟ ਜੋਰੇ ਲੱਖ ਕਰੋਰੇ, ਮਨ ਨਾ ਹੋਰੇ, ਪਰੈ ਪਰਾਏ ਹੀ ਕੋ ਲੁੱਝੀ ਹੈ। ਸੋ ਗੁਰੂ ਕਿਰਪਾ ਕਰੇ, ਇਹਨਾਂ ਰੋਗਾਂ ਤੋਂ ਬਚਣ ਵਾਸਤੇ ਅਸੀਂ ਗੁਰੂ ਦੀ ਸ਼ਰਨ ਨੂੰ ਪ੍ਰਾਪਤ ਕਰਕੇ ਜੀਵਨ ਸਫਲਾ ਕਰੀਏ ਜੀ।